ਖਾਲਸਾ ਰਾਜ ਸਥਾਪਿਤ ਕਰਨ ਵਾਲੇ ਗੁਰੂ ਕੇ ਬੰਦੇ ਬਾਬਾ ਬੰਦਾ ਸਿੰਘ ਬਹਾਦਰ ਦੀ ਅਨੋਖੀ ਬਹਾਦਰੀ ਨੂੰ ਸਿਜਦਾ, ਜਿਨ੍ਹਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਥਾਪੜਾ ਲੈ ਕੇ ਜ਼ਾਲਮ ਨਵਾਬ ਸੂਬਾ ਸਰਹਿੰਦ ਨਵਾਬ ਵਜ਼ੀਰ ਖਾਨ ਦੀਆਂ ਅਣਗਿਣਤ ਤੋਪਾਂ ਤੇ ਵੱਡੀ ਫੌਜ ਨੂੰ ਕੁਝ ਹੀ ਘੰਟਿਆਂ ਵਿੱਚ ਮਿੱਟੀ ਵਿੱਚ ਮਿਲਾ ਦਿੱਤਾ ਸੀ। ਕਰੀਬ ਅਠਤਾਲੀ ਤੋਪਾਂ, ਦੋ ਸੌ ਹਾਥੀਆਂ, ਦਸ ਹਜ਼ਾਰ ਘੋੜਸਵਾਰ ਫੌਜਾਂ ਅਤੇ ਪੰਜ ਹਜ਼ਾਰ ਪੈਦਲ ਫੌਜ ਵਾਲੇ ਨਵਾਬ ਵਜ਼ੀਰ ਖਾਨ ਦੀ ਭਾਰੀ ਫੌਜ ਦਾ ਵੱਡੀ ਦਲੇਰੀ ਨਾਲ ਮੁਕਾਬਲਾ ਕਰਦਿਆਂ ਬਾਬਾ ਬੰਦਾ ਸਿੰਘ ਬਹਾਦਰ ਨੇ ਨਵਾਂ ਇਤਿਹਾਸ ਸਿਰਜ ਦਿੱਤਾ ਸੀ। ਬਾਬਾ ਬੰਦਾ ਸਿੰਘ ਬਹਾਦਰ ਦੀਆਂ ਜਿੱਤਾਂ ਦਾ ਵੱਡਾ ਕਾਰਨ ਸੀ ਉਹਨਾਂ ਦੀ ਸੂਝ-ਬੂਝ, ਦਲੇਰੀ ਅਤੇ ਲੜਾਈ ਦਾ ਅਨੋਖਾ ਢੰਗ। ਉਹਨਾਂ ਦਾ ਗੁਰੀਲਾ ਹਮਲਾ ਇਤਨਾ ਖੌਫਨਾਕ ਹੁੰਦਾ ਸੀ ਕਿ ਜਿਸ ਦੇ ਬਾਰੇ ਸੁਣ ਕੇ ਵੀ ਦੁਸ਼ਮਣ ਥਰ-ਥਰ ਕੰਬਣ ਲੱਗ ਜਾਂਦੇ ਸਨ। ਬਾਬਾ ਬੰਦਾ ਸਿੰਘ ਬਹਾਦਰ ਨੇ ਛੋਟੇ ਸਾਹਿਬਜ਼ਾਦਿਆਂ ਦੇ ਕਾਤਲ ਸੂਬਾ ਸਰਹੰਦ ਦੇ ਜ਼ਾਲਮ ਰਾਜ ਨੂੰ ਜੜੋਂ ਪੁੱਟ ਕੇ ਜ਼ਾਲਮਾਂ ਨੂੰ ਸਜ਼ਾ ਦਿੱਤੀ, ਲੁੱਟ ਖਸੁੱਟ ਬੰਦ ਕਰਵਾਈ, ਔਰਤਾਂ ਨੂੰ ਸਤਿਕਾਰ ਦਿੱਤਾ, ਜ਼ਮੀਨ ਵਾਹੁਣ ਵਾਲਿਆਂ ਨੂੰ ਜ਼ਮੀਨਾਂ ਦਾ ਮਾਲਕ ਬਣਾਇਆ ਅਤੇ ਸਾਰਿਆਂ ਧਰਮਾਂ ਨੂੰ ਬਰਾਬਰ ਦਾ ਸਤਿਕਾਰ ਦਿੱਤਾ। ਨਾਂਦੇੜ ਦੀ ਧਰਤੀ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਮਾਧੋ ਦਾਸ ਨੂੰ ਬੰਦਾ ਸਿੰਘ ਦਾ ਨਾਮ ਦੇ ਕੇ ਆਪਣੇ ਕੋਲੋਂ ਪੰਜ ਤੀਰ, ਗਾਤਰੇ ਦੀ ਕਿਰਪਾਨ, ਨਿਸ਼ਾਨ ਸਾਹਿਬ, ਨਗਾਰਾ ਅਤੇ ਹੁਕਮਨਾਮਾ ਬਖਸ਼ਿਸ਼ ਕੀਤਾ। ਇਸ ਤੋਂ ਇਲਾਵਾ ਪੰਥਕ ਮਸ਼ਵਰੇ ਕਰਨ ਲਈ ਪੰਜ ਮੁਖੀ ਸਿੰਘਾਂ ਭਾਈ ਬਾਜ ਸਿੰਘ, ਭਾਈ ਬਿਨੋਦ ਸਿੰਘ, ਭਾਈ ਕਾਨ ਸਿੰਘ, ਭਾਈ ਦਇਆ ਸਿੰਘ ਅਤੇ ਭਾਈ ਰਣ ਸਿੰਘ ਦੇ ਨਾਲ-ਨਾਲ ਜੰਗ ਵਿੱਚ ਜੂਝਣ ਲਈ ਵੀਹ ਸ਼ਸਤਰਧਾਰੀ ਸਿੰਘ ਵੀ ਦਿੱਤੇ ਸਨ। ਸੰਗਤ ਜੀ, ਚੇਤੇ ਰੱਖੋ, ਬੰਦਾ ਸਿੰਘ ਬਹਾਦਰ ਸਾਹਿਬਜ਼ਾਦਿਆਂ ਦਾ ਬਦਲਾ ਲੈਣ ਲਈ ਨਹੀਂ ਸੀ ਤੁਰਿਆ, ਕਿਉਂਕਿ ਬਦਲਾ ਲੈਣਾ ਸਿੱਖੀ ਦਾ ਅਸੂਲ ਨਹੀਂ। ਗੁਰੂ ਸਾਹਿਬ ਤਾਂ ਕੇਵਲ ਜ਼ੁਲਮ ਅਤੇ ਜ਼ਾਲਮਾਂ ਨੂੰ ਖਤਮ ਕਰਨਾ ਚਾਹੁੰਦੇ ਸਨ। ਜੇਕਰ ਸਾਹਿਬਜ਼ਾਦੇ ਸ਼ਹੀਦ ਨਾ ਵੀ ਹੋਏ ਹੁੰਦੇ ਤਾਂ ਵੀ ਗੁਰੂ ਸਾਹਿਬ ਜ਼ਾਲਮਾਂ ਦਾ ਖਾਤਮਾ ਜ਼ਰੂਰ ਕਰਦੇ। ਵਣਜਾਰੇ ਅਤੇ ਲੁਬਾਣੇ ਸਿੱਖਾਂ ਨੂੰ ਜਦੋਂ ਪਤਾ ਲੱਗਾ ਕਿ ਬਾਬਾ ਬੰਦਾ ਸਿੰਘ ਬਹਾਦਰ ਨੂੰ ਗੁਰੂ ਸਾਹਿਬ ਨੇ ਪੰਜਾਬ ਵੱਲ ਜ਼ੁਲਮ ਦਾ ਖਾਤਮਾ ਕਰਨ ਲਈ ਭੇਜਿਆ, ਤਾਂ ਉਹਨਾਂ ਨੇ ਬੰਦਾ ਸਿੰਘ ਜੀ ਦੀ ਹਰ ਪੱਖੋਂ ਮਦਦ ਕੀਤੀ। ਬਾਬਾ ਬੰਦਾ ਸਿੰਘ ਨੇ ਹਰਿਆਣੇ ਦੇ ਰੋਹਤਕ ਨੇੜੇ ਖੰਡੇ ਪਿੰਡ ਵਿੱਚ ਪੜਾਅ ਕਰਕੇ ਪੂਰੇ ਪੰਜਾਬ ਦੇ ਸਿੱਖਾਂ ਨੂੰ ਹੁਕਮਨਾਮੇ ਭੇਜੇ, ਜਿਸ ਦੇ ਬਾਅਦ ਸਿੱਖ ਵਹੀਰਾਂ ਘੱਤ ਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਵਿੱਚ ਸ਼ਾਮਲ ਹੋਣ ਲੱਗੇ। ਬਾਬਾ ਜੀ ਨੇ ਕਰੀਬ ਪੰਜ ਸੌ ਸਿੱਖਾਂ ਨਾਲ ਹਮਲਾ ਕਰਕੇ ਸਭ ਤੋਂ ਪਹਿਲਾਂ ਸੋਨੀਪਤ ਜਿੱਤਿਆ। ਇਸ ਦੌਰਾਨ ਮਾਲਵੇ ਦੇ ਸਿੱਖ ਵੀ ਨਾਲ ਆਣ ਮਿਲੇ। ਬਾਬਾ ਜੀ ਨੇ ਦੂਜਾ ਹਮਲਾ ਸਮਾਣੇ ਉੱਤੇ ਕੀਤਾ, ਕਿਉਂਕਿ ਇੱਥੇ ਤਿੰਨ ਜੱਲਾਦ ਰਹਿੰਦੇ ਸਨ। ਜੱਲਾਦ ਜਲਾਲੁਦੀਨ, ਜਿਸ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਸੀ, ਅਤੇ ਜੱਲਾਦ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ। ਸਮਾਣੇ ਨੂੰ ਜਿੱਤ ਕੇ ਬਾਬਾ ਜੀ ਨੇ ਤਿੰਨੇ ਜੱਲਾਦਾਂ ਨੂੰ ਉਹਨਾਂ ਦੇ ਕੀਤੇ ਕਰਮਾਂ ਦੀ ਸਜ਼ਾ ਦੇ ਕੇ ਸਰਦਾਰ ਫਤਿਹ ਸਿੰਘ ਨੂੰ ਸਮਾਣੇ ਦਾ ਫੌਜਦਾਰ ਥਾਪਿਆ ਸੀ। ਇਸ ਤੋਂ ਬਾਅਦ ਬਾਬਾ ਜੀ ਨੇ ਥਾਨੇਸਰ, ਅੰਬਾਲਾ ਅਤੇ ਸਢੌਰੇ ਨੂੰ ਜਿੱਤ ਕੇ ਪੀਰ ਬੁੱਧੂ ਸ਼ਾਹ ਨੂੰ ਸ਼ਹੀਦ ਕਰਨ ਵਾਲੇ ਅਸਮਾਨ ਖਾਨ ਨੂੰ ਸੋਧਿਆ ਸੀ।
ਸੂਬਾ ਸਰਹਿੰਦ ਨਵਾਬ ਵਜ਼ੀਰ ਖਾਨ ਨੂੰ ਬੰਦਾ ਸਿੰਘ ਦੇ ਆਉਣ ਦਾ ਪਤਾ ਲੱਗਾ ਤਾਂ ਉਸਨੇ ਪੂਰੀ ਤਿਆਰੀ ਦੇ ਨਾਲ ਹਮਲਾ ਕੀਤਾ। ਚੱਪੜ ਚਿੜੀ ਦੇ ਮੈਦਾਨ ਵਿੱਚ ਸਿੰਘਾਂ ਦੀ ਮੁਗਲਾਂ ਨਾਲ ਬਹੁਤ ਭਾਰੀ ਲੜਾਈ ਹੋਈ। ਦੁਆਬੇ ਅਤੇ ਮਾਝੇ ਦੇ ਸਿੰਘ ਵੀ ਚੱਪੜ ਚਿੜੀ ਵਿੱਚ ਬੰਦਾ ਸਿੰਘ ਦੀ ਫੌਜ ਵਿੱਚ ਪਹੁੰਚ ਚੁੱਕੇ ਸਨ। ਘਮਸਾਨ ਦੀ ਜੰਗ ਤੋਂ ਬਾਅਦ ਜ਼ਾਲਿਮ ਵਜ਼ੀਰ ਖਾਨ ਨੂੰ ਮੌਤ ਦੇ ਘਾਟ ਉਤਾਰ ਕੇ ਬਾਬਾ ਬੰਦਾ ਸਿੰਘ ਬਹਾਦਰ ਸਰਹਿੰਦ ਨੂੰ ਫਤਿਹ ਕਰਦੇ ਹਨ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਵਾਲੇ ਸਥਾਨ ਉੱਤੇ ਨਿਸ਼ਾਨ ਸਾਹਿਬ ਗੱਡ ਕੇ ਸਰਹਿੰਦ ਨੂੰ ਫਤਿਹਗੜ੍ਹ ਸਾਹਿਬ ਦਾ ਨਾਮ ਦਿੰਦਿਆਂ ਪਹਿਲਾ ਖਾਲਸਾ ਰਾਜ ਸਥਾਪਿਤ ਕਰਦੇ ਹਨ। ਮਈ ਸਤਾਰਾਂ ਸੌ ਦਸ ਵਿੱਚ ਗੁਰੂ ਸਾਹਿਬ ਵੱਲੋਂ ਦਿੱਤੇ ਮਿਸ਼ਨ ਨੂੰ ਫਤਿਹ ਕਰ ਸਰਹਿੰਦ ਦੀ ਇੱਟ ਨਾਲ ਇੱਟ ਖੜਕਾਉਣ ਵਾਲੇ, ਜ਼ਾਲਮ ਮੁਗਲ ਰਾਜ ਦੀਆਂ ਜੜ੍ਹਾਂ ਹਿਲਾਉਣ ਵਾਲੇ ਕੌਮ ਦੇ ਮਹਾਨ ਨਾਇਕ, ਨਿਧੜਕ ਜਰਨੈਲ, ਗੁਰੂ ਕੇ ਬੰਦੇ ਬਾਬਾ ਬੰਦਾ ਸਿੰਘ ਦੀ ਬੇਮਿਸਾਲ ਬਹਾਦਰੀ ਨੂੰ ਅਸੀਂ ਸਲੂਟ ਕਰਦੇ ਹਾਂ।